ਪਹਿਲੀ ਤਾਂ ਗੱਲ ਸੱਜਣੋ, ਇਹ ਤੋਤੇ ਨਹੀਂ, ਇਹ ਕਬੂਤਰ ਆ। ਤੇ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਰਿਹਾ, ਸ਼ਾਇਦ ਤੁਸੀਂ ਦੇਖੇ ਹੋਣ। ਤੇ ਦੂਜੀ ਗੱਲ ਸਭ ਤੋਂ ਵੱਡੀ ਇਹ ਆ ਕਿ ਇਹਦੇ ਮਾਲਕ ਨੇ ਨਾ ਇਹਨੂੰ ਲਿਆਉਣ 'ਚ ਸਿਰਫ ਜਿੱਦ ਪੁਗਾਈ ਆ ਕਿ ਪੰਜਾਬ ਦੇ ਵਿੱਚ ਨਸਲ ਆਮ ਕਰਨੀ ਆ। ਐਵੇਂ ਕਹਿ ਲਓ ਵੀ ਜਿਵੇਂ ਪੰਜਾਬੀਆਂ ਵਾਲੀ ਅੜਫਸ ਹੋ ਗਈ ਸੀ ਕਿਸੇ ਨਾਲ, ਅੜਫਸ ਪੁਗਾਈ ਤੇ ਬਾਈ ਨੇ ਪੰਜਾਬ ਦੇ ਵਿੱਚ ਨਸਲ ਆਮ ਕਰਤੀ। ਇੱਕ ਰੌਚਕ ਗੱਲ ਹੋਰ ਸੁਣ ਲਓ ਸੱਜਣੋ, ਇਹ ਕਬੂਤਰ ਜਰਮਨ ਦੇ ਆ, ਜਰਮਨ ਦੀ ਨਸਲ ਆ ਇਹ।
ਸਤਿ ਸ੍ਰੀ ਅਕਾਲ ਵੀ ਸੱਜਣੋ, ਅੱਜ ਨਾ ਫਿਰ ਤੁਹਾਨੂੰ ਪੰਛੀ ਪ੍ਰੇਮੀ, ਔਰ ਪੰਛੀ ਪ੍ਰੇਮੀ ਵੀ ਐਸਾ ਕਿ ਜਿਹਦੇ ਕੋਲੇ ਵਰਲਡ ਕਲਾਸ ਵੀ ਸੰਸਾਰ ਪੱਧਰ ਦੇ ਕਬੂਤਰ ਨੇ ਤੇ ਪੰਜਾਬ ਦੇ ਵਿੱਚੋਂ ਸਭ ਤੋਂ ਮਹਿੰਗੇ। ਸਾਡੇ ਨਾਲ ਨੇ ਗਗਨ ਗਿੱਲ ਜੀ, ਨੱਥੋਕੇ, ਜ਼ਿਲ੍ਹਾ ਮੋਗਾ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਹਾਡੇ ਨਾਲ ਇੰਨੇ ਕਮਾਲ ਦੇ ਪੰਛੀ ਸਾਂਭ ਕੇ ਰੱਖੇ ਆ।
ਹਾਂਜੀ, ਬਿਲਕੁਲ ਜੀ।
ਤੇ ਮੈਂ ਤਾਂ ਇਹ ਦੇਖੀ ਪਹਿਲੀ ਵਾਰ ਆ ਬਾਈ ਜੀ ਇਹ।
ਹਾਂਜੀ, ਬਿਲਕੁਲ ਜੀ, ਇਹ ਪੰਜਾਬ ਤੋਂ ਬਾਹਰ ਦੀ ਹੈ, ਤਕਰੀਬਨ ਸਾਰੀ ਜਰਮਨ ਦੀ ਬਰੀਡ ਹੈ ਇਹ, ਓਲਡ ਡੱਚ ਕੈਪੂਚਿਨ ਕਿਹਾ ਜਾਂਦਾ ਜਿਹਨੂੰ।
ਅੱਛਾ।
ਇਹ ਜਰਮਨ ਤੋਂ ਇੰਪੋਰਟ ਹੋਏ ਹੈਗੇ, ਅੱਗੇ ਜਿੱਦਾਂ ਬੰਗਲਾਦੇਸ਼ ਵਗੈਰਾ ਆ ਗਏ, ਫਿਰ ਇੰਡੀਆ ਦੇ ਵਿੱਚ ਆ ਗਏ, ਕਲਕੱਤਾ, ਕੇਰਲਾ, ਇਹਨਾਂ ਜਗ੍ਹਾ ਤੇ ਆਏ, ਉਸ ਤੋਂ ਬਾਅਦ ਚ ਆਪਣੇ ਪੰਜਾਬ ਚ ਆ ਗਏ ਜੀ।
ਮਤਲਬ ਜਰਮਨ ਦੇ ਆ ਮੇਨ ਇਹ?
ਹਾਂਜੀ, ਮੇਨ ਇਹ ਜਿਹੜੀ ਬਰੀਡ ਹੈਗੀ ਆ ਜਰਮਨ ਦੀ ਹੈ ਜੀ, ਓਲਡ ਡੱਚ ਕੈਪੂਚਿਨ ਜਰਮਨ ਦੀ ਕਿਹਾ ਜਾਂਦਾ ਹੈ।
ਤੇ ਫਿਰ ਇਹ ਜਿਵੇਂ ਆਪਣੇ ਪੰਜਾਬ ਦਾ ਬਾਈ ਵੈਦਰ ਵੀ ਵੱਖਰਾ, ਤੇ ਇਹਨੂੰ ਕਿਵੇਂ ਫਿਰ ਆਪਾਂ ਸਾਂਭ ਸੰਭਾਲਦੇ ਆ, ਕੋਈ ਦਿੱਕਤ ਨਹੀਂ ਆਈ ਬਾਈ ਜੀ?
ਨਹੀਂ, ਦਿੱਕਤ ਆਉਂਦੀ ਹੈਗੀ ਆ, ਜਿੱਦਾਂ ਬਰੀਡਿੰਗ ਦੀ ਪਹਿਲਾਂ ਸਟਾਰਟਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਰਹੀ ਹੈਗੀ ਆ।
ਜੀ।
ਜਿੱਦਾਂ ਉਹਨਾਂ ਦਾ ਹੁਣ ਕੇਰਲਾ ਦਾ ਐਨਵਾਇਰਮੈਂਟ ਆ ਜਿਹੜਾ, ਉਹਨਾਂ ਦੇ ਟੈਂਪਰੇਚਰ ਆ ਜਿਹੜਾ ਮੇਬੀ 30 ਦੇ ਕਰੀਬ ਰਹਿੰਦਾ ਹੈਗਾ।
ਜੀ।
ਜ਼ਿਆਦਾ ਤੋਂ ਜ਼ਿਆਦਾ 20 ਹੋ ਜਾਊਗਾ ਜਾਂ 35 ਹੋ ਜਾਊਗਾ।
ਜੀ।
ਇੰਡੀਆ ਦੇ ਜਿਹੜਾ ਪੰਜਾਬ ਦਾ ਹੈਗਾ ਵੈਦਰ, ਆਪਣਾ ਟੈਂਪਰੇਚਰ ਹੈ 45 47 ਤੇ ਜਾਂਦਾ ਹੈਗਾ।
ਜੀ ਜੀ, ਬਿਲਕੁਲ ਜੀ।
ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ ਜੀ। ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਸਾਰਾ ਓਪਨ ਦੇ ਵਿੱਚ ਬਣਾਇਆ ਹੋਇਆ ਆਪਾਂ ਵੀ ਜਿਹਦੇ ਵਿੱਚ ਹਵਾ ਪਵੇ।
ਜੀ, ਬਿਲਕੁਲ।
ਤੇ ਇਹਦੇ ਵਿੱਚ ਕੇਜ ਸਿਸਟਮ ਹੁੰਦਾ, ਹਜੇ ਥੋੜੀ ਚੱਲ ਰਿਹਾ ਹੈਗਾ ਕੰਮ ਆਪਣੇ ਤੋਂ ਲੋਫਟ ਦਾ, ਦੁਬਾਰਾ ਬਣਾ ਰਹੇ ਹੈਗੇ ਪਹਿਲਾਂ ਹੁੰਦੇ।
ਗਿੱਲ ਲੋਫਟ ਦੇ ਨਾਲ ਮਸ਼ਹੂਰ ਹੋ ਤੁਸੀਂ ਇਸ ਏਰੀਏ 'ਚ।
ਹਾਂਜੀ, ਬਿਲਕੁਲ ਜੀ, ਬਿਲਕੁਲ। ਗਿੱਲ ਲੋਫਟ ਦੇ ਨਾਂ ਤੇ ਆਪਣਾ ਜੋ ਹੈਗਾ ਫੇਸਬੁੱਕ ਦਾ ਪੇਜ ਹੈਗਾ, ਉਹ ਵੀ ਗਿੱਲ ਲੋਫਟ ਤੇ ਚੱਲ ਰਿਹਾ, WhatsApp ਦੇ ਗਰੁੱਪ ਆ ਜਿਹੜੇ, ਉਹ ਵੀ ਗਿੱਲ ਲੋਫਟ ਦੇ ਨਾਂ ਤੇ ਚੱਲ ਰਿਹਾ।
ਜੀ। ਇਹ ਤੁਹਾਡੇ ਕੋਲ ਕੁੱਲ ਮਿਲਾ ਕੇ ਮੰਨੀਏ ਵੀ ਕਿਹੜੀਆਂ ਕਿਹੜੀਆਂ ਨਸਲਾਂ ਦੇ ਕਹਿ ਸਕਦੇ ਇਹ? ਇਹ ਕਬੂਤਰਾਂ ਦੀ ਕੈਟਾਗਰੀ ਆ ਮੰਨ ਕੇ ਚੱਲੀਏ।
ਹਾਂਜੀ, ਇਹ ਸਾਰੇ ਕਬੂਤਰ ਹੀ ਨੇ ਜੀ। ਇਹਦੇ ਵਿੱਚ ਓਲਡ ਡੱਚ ਕੈਪੂਚਿਨ ਆ ਗਏ ਤੇ ਜੈਕੋਬਿਨ ਬਰੀਡ ਆ ਗਈ। ਫਿਲਹਾਲ ਆਪਣੇ ਕੋਲ ਇਹੀ ਆ। ਜਿਹੜੇ ਦੂਸਰੇ ਹੈਗੇ ਆ, ਕੇਜ ਦੀ ਥੋੜੀ ਚੱਲ ਰਹੀ ਹੈ ਕੰਸਟਰਕਸ਼ਨ ਦਾ ਕੰਮ, ਉਹਦੇ ਕਰਕੇ ਉਹ ਫਰੈਂਡਸ ਕੋਲੇ ਛੱਡੇ ਹੋਏ ਬਾਕੀ ਉਹ।
ਜੀ। ਮੈਂ ਨਾ ਦੇਖਦਾ ਨਾ ਕਬੂਤਰ ਜਦੋਂ ਆ ਕੇ ਮੈਂ ਦੇਖੇ, ਜਿਵੇਂ ਨਾ ਆਪਾਂ ਲੰਡੀਆਂ ਜੀਪਾਂ ਨੂੰ ਮੋਡੀਫਾਈ ਕਰਾਉਂਦੇ ਆ ਜਾਂ ਟਰੈਕਟਰ ਮੋਡੀਫਾਈ ਕਰਾਉਂਦੇ ਆ, ਮੈਨੂੰ ਆਉਂ ਲੱਗਿਆ ਜਿਵੇਂ ਕਬੂਤਰ ਵੀ ਬਾਈ ਦੇ ਮੋਡੀਫਾਈ ਕਰਾ ਕੇ ਰੱਖੇ ਹੁੰਦੇ ਆ, ਉਹਨਾਂ ਦੀਆਂ ਝਾਲਰਾਂ ਜਿਹੀਆਂ ਇਸ ਹਿਸਾਬ ਦੀਆਂ, ਹਨਾ?
ਬਿਲਕੁਲ ਬਾਈ ਜੀ, ਇਹ ਤੁਸੀਂ ਨਹੀਂ ਗੇ ਪਹਿਲੇ ਬੰਦੇ, ਇਹ ਬਹੁਤ ਬੰਦੇ, ਜਿਹੜਾ ਵੀ ਨਵਾਂ ਬੰਦਾ ਕੋਈ ਵੀ ਆਉਂਦਾ ਹੈਗਾ ਦੇਖਦਾ, ਹਰ ਇੱਕ ਬੰਦਾ ਇਹ ਪੁੱਛਦਾ ਪਹਿਲਾਂ ਤਾਂ ਵੀ ਇਹਦੇ ਜੈਲ ਲਾਈ ਹੋਈ ਆ।
ਅੱਛਾ। ਜੀ। ਹਾਂ ਵੀ ਜੈਲ ਤੱਕ ਤਾਂ ਵਾਲ ਕੱਢਦੇ ਨਹੀਂ।
ਜਿੱਦਾਂ, ਹਾਂ ਬਿਲਕੁਲ, ਜਿੱਦਾਂ ਜੈਲ ਦੇ ਨਾਲ ਵਾਲ ਬੰਦੇ ਕਢਾਉਂਦੇ ਹੈਗੇ ਆ, ਸੇਮ ਉਹੀ ਚੀਜ਼ ਹੈਗੀ, ਉਸੇ ਤਰ੍ਹਾਂ ਵਾਲ ਕੱਟਦੇ ਇਹਨਾਂ ਦੇ।
ਤੇ ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਮੈਨੂੰ ਵੀਰ ਜੀ 8 ਸਾਲ ਤੋਂ ਉੱਪਰ ਹੋ ਗਏ ਜੀ।
8 ਸਾਲ ਹੋ ਗਏ ਨਾ।
ਹਾਂਜੀ।
ਤੇ ਫਿਰ ਤਾਂ ਬਈ ਜਿਵੇਂ ਬਿਮਾਰੀਆਂ ਕਬੂਤਰਾਂ ਨੂੰ ਪੈਂਦੀਆਂ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਹੋ ਗਈ ਹੋਊਗੀ।
ਹਾਂਜੀ, ਤਕਰੀਬਨ, ਕਿਉਂਕਿ ਕਬੂਤਰਾਂ ਦੀਆਂ ਬਿਮਾਰੀਆਂ ਤਾਂ ਇਹੋ ਜਿਹੀ ਚੀਜ਼ ਆ ਵੀਰ, ਜਿਹਦਾ ਕੋਈ ਵੀ ਬੰਦਾ ਐਕਸਪਰਟ ਨਹੀਂ ਹੋ ਸਕਦਾ ਸਾਰੀ ਲਾਈਫ 'ਚ।
ਜੀ ਜੀ।
ਪਰ ਜਿੰਨਾ ਕੁ ਆਪਾਂ ਨੂੰ ਪਤਾ, ਉਨੀ ਕੁ ਆਪਾਂ ਨੌਲੇਜ ਵੰਡਦੇ ਆ ਸਾਰਿਆਂ ਨੂੰ। ਤੁਹਾਡੇ ਬੈਠਿਆਂ ਤੇ ਹੁਣ ਦੋ ਦਿਨ ਦਾ ਫੋਨ ਆਏ ਸੀਗੇ ਬਿਮਾਰੀਆਂ ਬਾਰੇ, ਜਿਹੜੇ ਮੈਡੀਸਨ ਕੁਆਲਿਟੀ ਜਾਂ ਇੰਜੈਕਸ਼ਨ ਬਾਰੇ।
ਜੀ। ਬਹੁਤ ਚੰਗੀ ਗੱਲ ਆ ਬਾਈ।
ਹਾਂਜੀ, ਉਹ ਉਹਨਾਂ ਕੁ ਆਪਾਂ ਹੈਲਪ ਕਰਦੇ ਹੈਗੇ ਆ ਬੰਦੇ ਦੀ। ਬਾਕੀ ਚੱਲ ਰਿਹਾ ਆਪਣਾ ਪਿਜਨ ਕੇਅਰ ਸੈਂਟਰ ਦੇ ਨਾਮ ਤੇ ਚੱਲ ਰਿਹਾ ਹੈਗਾ ਗਰੁੱਪ, ਜਿਹਨੇ ਵੀ ਕਬੂਤਰਾਂ ਦੀ ਕੋਈ ਬਿਮਾਰੀ ਬਾਰੇ ਮੈਡੀਸਨ ਪੁੱਛਣੀ ਆ, ਉਹ ਬੰਦੇ ਉਹਦੇ ਚ ਐਡ ਹੁੰਦੇ ਆ ਗਰੁੱਪ ਦੇ ਵਿੱਚ ਤੇ ਵਧੀਆ ਢੰਗ ਨਾਲ ਉਹਨਾਂ ਨੂੰ ਸਾਰੀ ਬਿਮਾਰੀ ਬਾਰੇ ਦੱਸਿਆ ਜਾਂਦਾ, ਉਹਨਾਂ ਦਾ ਇਲਾਜ ਦੱਸਿਆ ਜਾਂਦਾ।
ਜੀ ਜੀ। ਜੀ ਜੀ। ਬਾਈ ਜੀ, ਜਿਵੇਂ ਨਾ ਕੁਝ ਪੰਛੀ ਹੁੰਦੇ ਆ ਸਰਕਾਰਾਂ ਵੱਲੋਂ ਬੈਨ ਹੋ ਗਏ ਮੰਨ ਲਓ ਹਨਾ, ਵੀ ਤੁਹਾਨੂੰ ਨਹੀਂ ਇਹ ਪੰਜ ਜਿਹੜੇ ਕਬੂਤਰ ਆ ਇਹ ਉਸ ਕੈਟਾਗਰੀ 'ਚ ਆਉਂਦੇ ਆ ਜਾਂ ਨਹੀਂ ਆਉਂਦੇ?
ਹਾਂਜੀ। ਨਹੀਂ, ਕਬੂਤਰ ਕੋਈ ਵੀ ਇੰਡੀਅਨ ਗਵਰਨਮੈਂਟ ਵੱਲੋਂ ਬੈਨ ਨਹੀਂਗਾ, ਸਾਰੇ ਲੀਗਲ ਆ, ਕੋਈ ਚੱਕਰ ਨਹੀਂ ਗਾ ਇਹਦਾ।
ਜੀ। ਜੀ।
ਇਲੀਗਲ ਦੇ ਵਿੱਚ ਆ ਜਾਂਦੇ ਆ, ਜਿੱਦਾਂ ਆਪਣੇ ਮੋਰ ਵਗੈਰਾ ਆ ਗਏ ਜਾਂ ਆਪਣੇ ਲਾਲ ਮੋਢੇ ਵਾਲੇ ਪੰਜਾਬੀ 'ਚ ਤੋਤੇ ਕਹਿ ਦਿੰਦੇ ਆਪਾਂ, ਜਾਂ ਦੂਸਰੇ ਹੁੰਦੇ ਆ ਇੱਕ ਗ੍ਰੀਨ ਰਿੰਗ ਨੈਕ ਆ, ਯੈਲੋ ਰਿੰਗ ਨੈਕ ਆ, ਜਾਂ ਕਹਿ ਦਈਏ ਮੁਨੀਆਂ ਆਉਂਦੀਆਂ ਹੈਗੀਆਂ, ਫੈਂਚਸ ਦੇ ਵਿੱਚ ਚਿੜੀਆਂ ਆ ਜਾਂਦੀਆਂ ਹੈਗੀਆਂ, ਉਹ ਚੀਜ਼ਾਂ ਬੈਨ ਨੇ।
ਜੀ। ਹੂੰ। ਜੀ। ਹੂੰ। ਜੀ।
ਜਿਹੜੀ ਇੰਡੀਆ ਦੇ ਨਾਲ ਰਿਲੇਟਡ ਆ ਬਰਡਸ, ਉਹ ਸਾਰਾ ਹੀ ਬੈਨ ਆ।
ਜੀ। ਜੀ।
ਜਿੱਦਾਂ ਮੰਨ ਲਓ ਕੱਛੂ ਕੁੰਮੇ ਵਗੈਰਾ ਲਾ ਲੈਂਦੇ ਆਪਾਂ, ਉਹ ਸਾਰੇ ਬੈਨ ਨੇ।
ਬਿਲਕੁਲ ਬਿਲਕੁਲ। ਉਹ ਤਸਕਰੀ ਹੁੰਦੀ ਆ ਨਾ, ਉਹ ਇਸ ਕਰਕੇ ਬਹੁਤ ਸੱਪ ਵਗੈਰਾ ਹੋ ਗਏ ਜਿਵੇਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਉਹ ਵਪਾਰੀਕਰਨ ਹੁੰਦਾ ਉਹਦੇ ਅੱਗੇ ਜਾ ਕੇ।
ਜੀ। ਬਿਲਕੁਲ।
ਤੇ ਜਿਹੜਾ ਬਰਡਸ ਆ ਉਹ ਤਕਰੀਬਨ ਜਿਹੜੀਆਂ ਦੇਸੀ ਚਿੜੀਆਂ ਆਪਾਂ ਦੇਖਦੇ ਸੀ ਆਪਣੇ ਘਰਾਂ 'ਚ ਆਲ੍ਹਣੇ ਪਏ, ਉਹ ਪੂਰੀ ਤਰ੍ਹਾਂ ਹੀ ਖਤਮ ਹੋ ਗਈਆਂ, ਬਿਲਕੁਲ ਖਤਮ ਹੋ ਗਈਆਂ।
ਬਿਲਕੁਲ ਬਿਲਕੁਲ। ਬਿਲਕੁਲ ਹੋ ਗਈਆਂ ਖਤਮ।
ਉਹਦੇ ਕਰਕੇ ਵੀ ਅਸੀਂ ਇੱਕ ਕਰ ਰਹੇ ਸਿਸਟਮ, ਤੁਹਾਨੂੰ ਦਿਖਾਉਣੇ ਹੈਗੇ ਬਾਅਦ ਚ। ਇੱਕ ਜੰਗਲ ਲਾਇਆ ਹੈਗਾ ਅਸੀਂ 3.5 ਕਨਾਲਾਂ 'ਚ।
ਜੀ। ਅੱਛਾ ਜੀ।
ਹਾਂਜੀ, ਉਹ ਆਪਾਂ ਆਪਦੀ ਨਿੱਜੀ ਜ਼ਮੀਨ ਦਿੱਤੀ ਹੈਗੀ ਉਹਨਾਂ ਬਰਡਸ ਵਾਸਤੇ ਵੀ, ਵੀ ਜਿਹਦੇ ਵਿੱਚ ਉਹ ਜਿਹੜੇ ਖਤਮ ਹੋ ਰਹੇ ਪੰਛੀ ਹੈਗੇ ਆਉਣ, ਆਪਦੇ ਪਾਉਣ ਤੇ ਕੀ ਕਹਿੰਦੇ ਹੁੰਦੇ ਉਹਨੂੰ, ਰਹਿਣ ਵਾਸਤੇ ਵੀ ਆਲਣੇ।
ਜੀ। ਆਲਣ ਰਹਿਣ ਬਸੇਰਾ ਆਪਦਾ ਬਣਾਉਣ ਹਨਾ।
ਹਾਂਜੀ ਬਿਲਕੁਲ,
ਬਿਲਕੁਲ। ਦੇਖੋ ਵੀ ਬਹੁਤ ਵੱਡੀ ਗੱਲ ਆ ਇਹ ਵੀ ਜਿਵੇਂ ਆਪਦੀ ਜ਼ਮੀਨ ਯਾਰ ਦੇਣੀ, ਲੋਕ ਆਪਦੇ ਫਾਇਦੇ ਲਈ ਵਰਤਦੇ ਆ ਹਨਾ, ਪਰ ਕੁਦਰਤ ਨੂੰ ਸਮਰਪਣ ਹੋ ਕੇ ਕੋਈ ਚੀਜ਼ ਦੇਣੀ ਬਹੁਤ ਵੱਡੀ ਗੱਲ ਆ ਬਾਈ।
ਬਹੁਤ ਵੱਡੀ ਗੱਲ ਹੈ।
ਤੇ ਪਹਿਲਾਂ ਥੋੜਾ ਇਸ ਗੱਲ ਦਾ ਵੀ ਧੰਨਵਾਦ ਯਾਰ, ਇਹ ਵੱਡੀ ਸੇਵਾ। ਤੇ ਹੁਣ ਤੁਹਾਡੇ ਕੋਲ ਕਿਹੜੇ ਕਿਹੜੇ ਨਸਲ ਦੇ ਸਾਨੂੰ ਮਾੜਾ ਜਿਹਾ ਦਿਖਾਓਗੇ?
ਹਾਂਜੀ
ਹਾਂਜੀ।
ਹਾਂਜੀ, ਆਹ ਹੈਗਾ ਜੀ ਸਿਲਵਰ ਜੈਕੋਬਿਨ।
ਸਿਲਵਰ ਜੈਕੋਬਿਨ, ਰੰਗ ਇਹਦਾ ਸਿਲਵਰ ਕਰਕੇ ਤਾਈਓ ਇਸੇ ਕਰਕੇ ਹੀ ਆ।
ਹਾਂਜੀ ਹਾਂਜੀ ਹਾਂਜੀ,
ਇਹ ਮੂੰਹ ਲਕੋਇਆ ਦਾ ਸੈੱਟ ਨਹੀਂ ਕੁਛ ਨਹੀਂ ਹੋਣਾ ਫਿਰ।
ਨਹੀਂ ਬਿਲਕੁਲ ਜੀ, ਕੁਦਰਤ ਨੇ ਇਹਨੂੰ ਰੰਗ ਰੂਪ ਹੀ ਇਹ ਦਿੱਤਾ ਜੀ ਵੀ ਜਿਹਦੇ ਵਿੱਚ ਇਹ ਇਦਾਂ ਹੀ ਰਹਿ ਸਕੇ।
ਅੱਛਾ ਜੀ।
ਤੇ ਇਹ ਸਭ ਤੋਂ ਪਹਿਲਾਂ ਵੱਡੀ ਗੱਲ ਇਹ ਵੀ ਪੰਜਾਬ 'ਚ ਇਹ ਬਰਡਸ ਆਪਣੇ ਕੋਲੇ ਆਏ ਸੀਗੇ ਜੀ।
ਹੋਰ ਕਿਸੇ ਆਏ ਨਹੀਂ ਸੀ?
ਨਹੀਂ, ਬਿਲਕੁਲ, ਪੰਜਾਬ, ਦਿੱਲੀ, ਜੰਮੂ ਕਹਿ ਲਓ, ਹਰਿਆਣਾ, ਹਿਮਾਚਲ, ਬਿਲਕੁਲ ਇਹ ਆਪਣੇ ਕੋਲੇ ਆਏ ਸੀਗੇ।
ਜੀ।
ਇਸ ਤੋਂ ਪਹਿਲਾਂ ਇਹ ਬੰਗਲਾਦੇਸ਼ 'ਚ ਜਾਨਵਰ ਸੀਗੇ ਤੇ ਇੱਕ ਦੋ ਬੰਦਿਆਂ ਕੋਲੇ, ਜਿੱਦਾਂ ਕੇਰਲਾ ਵਗੈਰਾ ਹੈਗੇ ਕਲਕੱਤਾ, ਉਹਨਾਂ ਕੋਲੇ ਇੱਕ ਦੋ ਬੰਦਿਆਂ ਕੋਲੇ ਸੀਗੇ, ਜ਼ਿਆਦਾਤਰ ਇਹ ਬੰਗਲਾਦੇਸ਼ ਸੀਗੇ।
ਜੀ। ਠੀਕ ਆ ਬਾਈ। ਤੇ ਇਹਦਾ ਫਿਰ ਦੂਜਾ ਆਪਣਾ ਮਹਿੰਗੇ ਬਹੁਤ ਹੋਣਗੇ ਬਾਈ ਇਹ?
ਹਾਂਜੀ ਹਾਂਜੀ ਵੀਰ ਜੀ, ਇਹ ਬੱਚੇ ਲਏ ਸੀ ਆਪਾਂ, ਬਿਲਕੁਲ ਚੀਕ ਬੱਚੇ ਸੀਗੇ ਜਦੋਂ ਲਏ ਆ ਇਹ।
ਅੱਛਾ।
ਤੇ ਇਹ ਬੱਚੇ ਆਪਾਂ ਨੂੰ 42,000 ਰੁਪਏ 'ਚ ਪਏ ਸੀਗੇ ਵੀਰ।
42,000 ਚ ਕਿੰਨੇ ਸੀ?
ਦੋ ਬੱਚੇ ਜੀ, ਇੱਕ ਪੇਅਰ ਸੀਗਾ।
ਬੜੇ ਰੁਪਈਏ ਲਾਤੇ ਬਾਈ ਕਿ ਨਹੀਂ?
ਹਾਂਜੀ ਬਿਲਕੁਲ ਜੀ, ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ। ਬਾਕੀ ਰੇਅਰ ਬਰੀਡ ਸੀਗੀ, ਪੰਜਾਬ 'ਚ ਹੈ ਨਹੀਂ ਸੀ ਇਸ ਤੋਂ ਪਹਿਲਾਂ, ਇਹ ਕਲਰ, ਤੇ ਤਾਂ ਕਰਕੇ ਹੀ ਆਪਾਂ ਸੀਗਾ ਬਾਈ, ਕਿਉਂਕਿ
ਦੇਖੋ ਵੀ ਦਰਸ਼ਕੋ, ਪੰਜਾਬ 'ਚ ਹੈ ਨਹੀਂ ਸੀ ਤੇ ਬਾਈ ਹੁਣੀ ਪੰਜਾਬ 'ਚ ਇਸੇ ਗੱਲ ਕਰਕੇ ਲੈ ਕੇ ਆਏ ਵੀ ਸਾਡੇ ਪੰਜਾਬ 'ਚ ਵੀ ਹੋਣੇ ਚਾਹੀਦੇ ਆ। ਇੱਕ ਬਈ ਤੁਸੀਂ ਸਾਨੂੰ ਗੱਲ ਸੁਣਾਉਂਦੇ ਸੀ ਵੀ ਕੇਰਲਾ ਵਾਲਿਆਂ ਨਾਲ ਕੀ ਚੱਕਰ ਪਿਆ ਸੀ ਆਪਣਾ।
ਹਾਂਜੀ ਵੀਰ ਜੀ, ਇਹ ਨਾ ਮੈਂ ਤੁਹਾਨੂੰ ਦਿਖਾਉਣਾ ਅੱਗੇ ਬਾਹਰ ਤੋਂ ਵੀ।
ਹਾਂਜੀ, ਦਿਖਾ ਦਿਓ। ਗੱਲ ਐਵੇਂ ਨਹੀਂ ਵੀ ਪੰਜਾਬ ਦੇ ਵਿੱਚ ਨਾ ਪੂਰਾ ਨਾਂ ਬਣਾ ਕੇ ਰੱਖਿਆ ਮਾਨ ਸਨਮਾਨ ਬਾਈ ਨੇ ਹੋਰਨਾਂ ਸਟੇਟਾਂ ਦੇ ਵਿੱਚ ਵੀ।
ਆਹ ਜਾਨਵਰ ਆ ਜਿਹੜੇ ਵੀਰ, ਕੈਪੋਚੀਨ ਆ ਇਹ।
ਅੱਛਾ, ਕੈਪੋਚਿਨ।
ਨਕਾਬਪੋਸ਼ ਕਿਹਾ ਜਾਂਦਾ ਆਪਣੇ ਪੰਜਾਬ 'ਚ, ਪਰ ਓਰੀਜਨਲ 'ਚ ਇਹਦਾ ਨਾਮ ਹੈਗਾ ਕੈਪੋਚੀਨ, ਜਰਮਨ ਦੀ ਬਰੀਡ ਆ ਇਹ।
ਵਿਗਿਆਨਿਕ ਨਾਂ ਕਹਿ ਸਕਦੇ ਆ ਨਾ ਜੀ।
ਹਾਂਜੀ, ਤੇ ਇਹਦੇ ਵਿੱਚ ਵੀਰ ਇਹ ਕਲਰ ਆ ਜਿਹੜਾ ਪੰਜਾਬ 'ਚ ਹੈ ਨਹੀਂ ਸੀ ਬਿਲਕੁਲ, ਨਾ ਬਰਾਬਰ ਸੀ।
ਅੱਛਾ
ਮਤਲਬ ਕਿ ਜਾਣੀ ਕਿ ਇਹਦੇ ਇਹ ਜਿੱਦਾਂ ਬਾਰ ਕਹਿ ਦਿੰਦੇ ਇਹਨੂੰ, ਇਹਦੇ ਵਿੱਚ ਬਾਰ ਵਾਲੇ ਤਾਂ ਸੀਗੇ, ਰੈੱਡ ਕਲਰ 'ਚ ਸੀਗੇ, ਪਰ ਆਹ ਵਾਲਾ ਕਲਰ ਕਿਸੇ ਕੋਲੇ ਹੈ ਨਹੀਂ ਸੀਗਾ।
ਜੀ। ਜੀ।
ਇਹ ਤਕਰੀਬਨ ਕੇਰਲਾ ਵਾਲੇ ਹੀ ਪਾਉਂਦੇ ਸੀਗੇ।
ਹੂੰ। ਅੱਛਾ, ਉਹਨਾਂ ਕੋਲੇ ਸੀ
ਹਾਂਜੀ, ਮੇਰੇ ਨਾਲ ਕਾਫੀ ਵਾਰੀ ਉਹਨਾਂ ਦੀ ਗੱਲਬਾਤ ਵੀ ਹੋਈ, ਪਰ ਜਾਣੀ ਕਿ ਇੱਕ ਪੰਜਾਬ ਦੇ ਨਾਂ ਤੋਂ ਪਤਾ ਨਹੀਂ ਕਿਉਂ ਚਿੜ ਜੀ ਮੰਨ ਜਾਂਦੇ ਆ ਲੋਕ, ਤੇ ਆਪਾਂ ਨੂੰ ਉਹਨਾਂ ਨੇ ਜਾਨਵਰ ਦਿੱਤੇ ਨਹੀਂ ਸੀਗੇ।
ਜੀ। ਅੱਛਾ,
ਤੇ ਉਸ ਤੋਂ ਬਾਅਦ 'ਚ ਬਾਈ ਆਪਾਂ ਇਹ ਹੁਣ 40 ਪੀਸ ਮੰਗਾਏ ਸੀਗੇ, 40 ਜਾਨਵਰ ਇਹ ਮੰਗਾਏ ਸੀਗੇ।
ਕਿੱਥੋਂ ਜਾਂਦੇ ਫਿਰ ਬਾਈ ਇਹ?
ਇਹ ਕੇਰਲਾ ਜੀ ਆਪਣਾ ਇੱਕ ਮਿੱਤਰ ਬਣ ਗਿਆ ਜੀ।
ਅੱਛਾ, ਉਹਨੇ ਦੇ ਦੇ।
ਉਹ ਹਾਂਜੀ, ਉਹਦੇ ਨਾਲ ਗੱਲਬਾਤ ਕੀਤੀ ਮੈਂ, ਤੇ ਉਹਨਾਂ ਨੇ 40 ਜਾਨਵਰ ਆਪਾਂ ਨੂੰ ਇਹ ਭੇਜਤੇ, 20 ਜੋੜੇ।
ਅੱਛਾ, ਤੇ ਫਿਰ ਤਾਂ ਪੰਜਾਬ 'ਚ ਬਾਈ ਆਮ ਹੋ ਗਏ ਹੋਣੇ ਹੁਣ ਆਪਣੇ।
ਨਹੀਂ ਬਿਲਕੁਲ ਜੀ, ਆਪਣੇ ਜਿੰਨੇ ਕਰੀਬੀ ਮਿੱਤਰ ਸੀਗੇ ਤਕਰੀਬਨ ਹਰ ਇੱਕ ਬੰਦੇ ਨੂੰ ਆਪਾਂ ਦਿੱਤਾ, ਬਾਕੀ ਆਪਾਂ ਰੱਖ ਲਏ 20 ਜਾਨਵਰ ਆਪਣੇ ਕੋਲੇ।
ਅੱਛਾ, ਤੇ ਫੋਨ ਲਾ ਕੇ ਬਾਈ ਫਿਰ ਉਹਨਾਂ ਕੇਰਲ ਨੂੰ ਕਿਹਾ ਨਹੀਂ ਵੀ ਆਹ ਦੇਖੋ ਵੀ ਕਿਤੇ ਤੁਹਾਡੇ ਯਾਰ ਨੇ ਕਿਤੇ 40 ਲਿਆ ਕੇ ਰੱਖ ਲਏ?
ਬਿਲਕੁਲ ਬਾਈ, ਪਾਈ ਦੀ ਆ ਫੋਟੋ ਹੁਣ ਜਾਨਵਰਾਂ ਦੀ, ਜਦੋਂ ਪਾਈ ਦੀ ਆ 40 ਜਾਨਵਰ ਇਕੱਠੇ ਫਿਰਦੇ ਗਰੇਬਾਰ, ਤੇ ਬਾਈ ਉਹ ਮੇਰੀ ਫੋਟੋ ਤੇ ਵੀ ਕਮੈਂਟ ਨਹੀਂ ਕਰਦੇਗੇ ਵੀ ਯਾਰ ਇਹ ਬੰਦਿਆਂ ਕੋਲੇ ਕਿੱਥੋਂ ਜਾਵੜੇ ਪੰਜਾਬ 'ਚ।
ਅੱਛਾ ਅੱਛਾ, ਬਿਲਕੁਲ ਬਿਲਕੁਲ। ਹਾਂ, ਕਮੈਂਟ ਕਾਹਦਾ ਕਰਨਾ, ਤੁਸੀਂ ਤਾਂ ਕਾਲਜੇ ਮਚਾ ਕੇ ਧਰਤੇ ਅਗਲਿਆਂ ਦੇ, ਤੇ ਕਮੈਂਟ ਕਾਹਦਾ ਕਰਨਾ ਉਹਨਾਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਹੋਰ ਬਾਈ ਇੱਕ ਆਹ ਬੜਾ ਸੋਹਣਾ ਜਿਹਾ ਲੱਗੀਆਂ ਦਾ ਮੈਨੂੰ, ਇਹ ਕਿਹੜੀ ਵੈਰਾਈਟੀ ਆ? ਉਹ ਇੱਕ ਵਿੱਚ ਪਿਆ ਦਿਖਾਇਓ ਕੱਢ ਕੇ। ਵੀ ਦੇਖੋ ਵੀ ਗੱਲ ਇਉਂ ਨਹੀਂ ਇਕੱਲੇ ਪੰਛੀ ਵੀ ਰੱਖੇ ਆ, ਗੱਲ ਕਹਿ ਲਓ ਵੀ ਮਾਣ ਸਨਮਾਨ ਦੀ ਵੀ ਆ ਹਨਾ। ਇਹ ਮੈਨੂੰ ਵੱਡੀ ਗੱਲ ਲੱਗੀ ਤੇ ਬਹੁਤ ਮਹਿੰਗੀ ਕੀਮਤ ਵਾਲੇ ਕਬੂਤਰ ਨੇ। ਆਹ ਬਹੁਤ ਵੱਡਾ ਨਾ, ਵੱਡੀ ਝਾਲਰ ਜੀ ਦੀ ਅੱਖਾਂ ਦੇ ਵੱਡੀ ਹੈ ਨਾ।
ਹਾਂਜੀ ਹਾਂਜੀ ਬਿਲਕੁਲ, ਇਹ ਵੀ ਜੈਕੋਬਿਨ ਆ ਜੀ।
ਇਹ ਕੀ ਚੀਜ਼ ਕਹਿੰਦੇ ਕੀ ਹੈ ਇਹਨੂੰ? ਜੈਕੋਬਿਨ
ਹਾਂਜੀ, ਇਹ ਰੈੱਡ ਬਾਰ ਦੇ ਵਿੱਚ ਹੈ ਜੀ।
ਰੈੱਡ। ਅੱਛਾ, ਇਹ ਵੀ ਜਰਮਨ ਦਾ ਹੀ ਆ ਇਹ
ਹਾਂਜੀ ਹਾਂਜੀ, ਇਹ ਬਾਹਰ ਦੀ ਬਰੀਡ ਹੈ ਇਹ ਵੀ।
ਜੀ।
ਤੇ
ਤੇ ਇੱਕ ਉਹ ਕਾਲਾ ਜਿਹਾ ਜਿਹੜਾ ਇੱਕ ਬੈਠਾ
ਆਹ ਹੈਗਾ ਜੀ ਬਲੂ ਚੈਕਰ।
ਬਲੂ ਚੈਕਰ, ਆ ਵੀ ਬਲੂ ਚੈਕਰ ਆ ਹਨਾ।
ਹਾਂਜੀ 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 ਹਾਂਜੀ।
ਤੇ ਦਿਖਾਇਓ ਮਾੜਾ ਜਿਹਾ, ਫੜ ਕੇ ਦੇਖ ਸਕਦੇ ਆ? ਦੰਦੀ ਤਾਂ ਨਹੀਂ ਵੜਦਾ ਬਾਈ?
ਨਹੀਂ ਨਹੀਂ ਜੀ, ਬਿਲਕੁਲ ਨਹੀਂ, ਤਾਂ ਬਹੁਤ ਪਿਆਰੀ ਚੀਜ਼ ਹੈ ਜੀ।
ਦੇਖੋ ਵੀ ਬਾ ਕਮਾਲ ਨਾ, ਖੂਬਸੂਰਤ ਯਾਰ, ਕੁਦਰਤ ਕਿੱਡਾ ਵੱਡਾ ਚਿੱਤਰਕਾਰ ਆ ਕੁਦਰਤ ਹਨਾ। ਕਿੰਨੇ ਕਿੰਨੇ ਰੰਗ ਭਰਿਆ ਕੁਦਰਤ ਨੇ ਹਨਾ ਪੰਛੀਆਂ ਪਰਿੰਦਿਆਂ ਦੇ ਵਿੱਚ, ਜਾਨਵਰਾਂ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਇਹ ਇੱਕ ਰੰਗ ਆ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਸਾਰੇ ਪੰਛੀ, ਤੇ ਹੋ ਸਕਦਾ ਤੁਸੀਂ ਵੀ ਬਹੁਤ ਦੇਖ ਰਹੇ ਹੋ, ਤੇ ਹੋ ਸਕਦਾ ਤੁਹਾਨੂੰ ਮੇਰੇ ਬਾਰੇ ਤੋਂ ਵੱਧ ਵੀ ਜਾਣਕਾਰੀ ਤੁਹਾਡੇ ਕੋਲੇ ਹੋਵੇ ਨਾ। ਤੇ ਕਮਾਲ ਦੀਆਂ ਗੱਲਾਂ। ਆਹ ਦੇਖੋ ਬਈ ਯਾਰ, ਆਹ ਤਾਂ ਯਾਰ ਰਜਾਈ ਲਈ ਫਿਰਦਾ ਨਾਲ ਬਈ ਇਹ ਹਨਾ।
ਹਾਂਜੀ ਹਾਂਜੀ ਬਿਲਕੁਲ।
ਇਹ ਤੋਂ ਕਹਿੰਦਾ ਗਰਮੀ ਬਹੁਤ ਮੰਨਦਾ ਹੋਊ, ਜਿਵੇਂ ਕਿਤੇ ਵਾਲ ਵੱਡੇ ਵੱਡੇ ਆ।
ਨਹੀਂ ਜੀ, ਇਹ ਕੁਦਰਤ ਨੇ ਬਣਾਈ ਇਦਾਂ ਦੀ ਚੀਜ਼ ਹੈਗੀ ਆ, ਤੇ ਜੇ ਇਹਦੀ ਜੈਕ ਕੱਟ ਦਿੱਤੀ ਆ, ਵੈਸੇ ਪੰਜਾਬ ਦੇ ਵਿੱਚ ਆਪਣੇ ਕੱਟ ਰਹੇ, ਇਹਨੂੰ ਜੈਕ ਵੀ ਕਹਿ ਦਿੰਦੇ ਆ, ਨਕਾਬ ਵੀ ਕਹਿ ਦਿੰਦੇ ਆ ਜੀ।
ਅੱਛਾ, ਠੀਕ ਆ, ਠੀਕ ਆ।
ਜੇ ਕੱਟ ਦਿੰਦੇ ਆ ਬਹੁਤ ਲੋਕ, ਪਰ ਉਹਦੇ ਨਾਲ ਨਾ ਜਾਨਵਰ ਨੂੰ ਹਾਰਟ ਅਟੈਕ ਆਉਣ ਦਾ ਚੱਕਰ ਰਹਿੰਦਾ।
ਬਲਕਿ ਜੋ ਕੁਦਰਤ ਨੇ ਚੀਜ਼ ਨਾਲ ਦਿੱਤੀ ਹੈ ਨਾ, ਉਹਦਾ ਕੋਈ ਨਾ ਕੋਈ ਫਾਇਦਾ ਹੈ ਹਨਾ।
ਹਾਂਜੀ
ਆਹ ਦੇਖੋ ਕਿੱਡਾ ਖੂਬਸੂਰਤ ਯਾਰ ਪੰਛੀ, ਲੈ ਲੈ।
ਕਮਾਲ। ਤੇ ਬਾਈ ਜੀ, ਫਿਰ ਇਹ ਜਿਵੇਂ ਮੰਨ ਲਓ ਕਿਸੇ ਸਾਡੇ ਦਰਸ਼ਕ ਵੀਰ ਨੇ ਲੈਣੇ ਵੀ ਹੋਣ?
ਹਾਂਜੀ, ਬਿਲਕੁਲ ਜੀ।
ਤੇ ਕਿਵੇਂ ਸੰਪਰਕ ਕਰਨ ਤੁਹਾਨੂੰ ਮੋਬਾਈਲ ਤੇ?
ਹਾਂਜੀ ਹਾਂਜੀ, ਬਿਲਕੁਲ ਜੀ।
ਦਿੰਨੇ ਵੀ, ਕੋਈ ਦੇ ਵੀ ਦਿੰਦੇ ਤੁਸੀਂ ਅੱਗੇ?
ਹਾਂਜੀ ਹਾਂਜੀ ਵੀਰੇ, ਸੇਲ ਵੀ ਕਰਦੇ ਹੈਗੇ ਆਪਾਂ, ਜਿੱਦਾਂ ਬੱਚੇ ਵਗੈਰਾ ਨਿਕਲਦੇ ਹੈਗੇ ਆ, ਉਹ ਅੱਗੇ ਸੇਲ ਕਰਦੇ ਹੈਗੇ ਜੀ।
ਜੀ। ਦਰਸ਼ਕੋ, ਵੀ ਬਾਈ ਜੀ ਹੁਣੀ ਕਬੂਤਰ, ਅਗਰ ਤੁਹਾਡਾ ਇੰਟਰਸਟ ਹੋਵੇ ਨਾ, ਕਬੂਤਰ ਦੇ ਵੀ ਦਿੰਦੇ ਨੇ ਬੱਚੇ ਕਢਾ ਕੇ, ਹਨਾ?
ਹਾਂਜੀ ਹਾਂਜੀ।
ਤੇ ਉਸ ਤਰੀਕੇ ਦੇ ਮਸਲੇ ਦੇ ਵਿੱਚ ਤੁਹਾਡਾ ਬਾਈ ਜੀ ਉਹਨਾਂ ਦਾ ਨੰਬਰ ਮੈਂ ਵਿੱਚ ਪਾ ਦੂੰਗਾ। ਇੱਕ ਵਾਰੀ ਮੈਂ ਐਡਰੈਸ ਫੇਰ ਤੁਹਾਨੂੰ ਦੁਬਾਰਾ ਦੱਸਦਾ, ਗਗਨਦੀਪ, ਜ਼ਿਲ੍ਹਾ ਮੋਗਾ, ਪਿੰਡ ਨੱਥੋਕੇ। ਇਹ ਬਾਈ ਜੀ ਉਹਨਾਂ ਦਾ ਪਿੰਡ ਆ, ਇੱਥੇ ਬਾਘੇ ਪੁਰਾਣੇ ਦੇ ਕੋਲ ਆ ਜਾਂਦਾ। ਤੇ ਨੰਬਰ ਵਿੱਚ ਦੇਵਾਂਗੇ, ਅਗਰ ਤੁਹਾਨੂੰ ਵੀ ਲੋੜ ਹੋਵੇ ਤਾਂ ਬਾਈ ਜੀ ਉਹਨਾਂ ਤੋਂ ਲੈ ਸਕਦੇ ਹੋ। ਕਿਉਂ ਬਾਈ ਜੀ?
ਬਿਲਕੁਲ ਜੀ, ਕੋਈ ਗੱਲ ਨਹੀਂ।
ਤੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤੁਹਾਡੇ ਪੰਛੀ ਪ੍ਰੇਮੀ ਸਾਨੂੰ ਦੇਖ ਰਹੇ ਹੋਣਗੇ, ਹਨਾ, ਤੁਹਾਡਾ ਤਜਰਬਾ ਵੀ ਲੰਬਾ, ਤੇ ਕੋਈ ਸੁਝਾਅ ਸਾਡੇ ਇਹਨਾਂ ਪੰਛੀ ਪ੍ਰੇਮੀ ਬੰਦਿਆਂ ਨੂੰ?
ਬਸ ਵੀਰ ਇਹੀ ਆ ਜੀ, ਜਾਨਵਰ ਥੋੜੇ ਰੱਖ ਲਓ, ਤਸੱਲੀ ਨਾਲ ਰੱਖ ਲਓ, ਖੁੱਡੇ ਵਗੈਰਾ ਵਧੀਆ ਖੁੱਲੇ ਬਣਾ ਲਓ, ਹਵਾਦਾਰ ਬਣਾ ਲਓ। ਤੇ ਕਈ ਵਾਰ ਕੀ ਕਰਦਾ, ਬੰਦੇ ਨੂੰ ਸ਼ੌਂਕ ਹੋ ਜਾਂਦਾ ਵੀ ਮੈਂ ਜਾਨਵਰ ਰੱਖ ਲਏ, ਮੇਰੇ ਕੋਲ ਜੀ 100 ਜਾਨਵਰ ਆ।
ਜੀ।
ਪਰ ਉਹ ਖੁੱਡਾ ਜਿਹੜਾ ਹੁੰਦਾ, ਉਹਦੇ ਜਗ੍ਹਾ ਹੈਗੀ ਆ ਰੱਖਣ ਵਾਲੀ, ਉਹ ਮੁਸ਼ਕਲ ਨਾਲ 20 ਜਾਨਵਰਾਂ ਦੀ ਹੁੰਦੀ ਆ।
ਬਿਲਕੁਲ।
ਉਹਦੇ ਵਿੱਚ ਜਾਨਵਰ ਦਾ ਨੁਕਸਾਨ ਹੋ ਜਾਂਦਾ ਜੀ।
ਜੀ।
ਜਿਹੜਾ ਆਪਾਂ ਕਹਿ ਦਿੰਦੇ ਹਾਂ ਹੁਣ ਚੱਲ ਰਹੀ ਆ, ਹੁਣ ਫੇਰ ਤੋਂ ਦੁਬਾਰਾ ਬਿਮਾਰੀ ਚੱਲ ਰਹੀ ਆ ਧੌਣ ਘੁਮਾਉਣ ਦੀ। ਤੇ ਉਹਦਾ ਇਹੀ ਕਾਰਨ ਹੈ ਜੀ, ਹੀਟ ਸਟ੍ਰੋਕ ਹੋ ਕੇ ਉਹ ਜਾਨਵਰ ਆ ਜਿਹੜਾ ਅਟੈਕ ਦੇ ਵਿੱਚ ਆ ਜਾਂਦਾ ਗਾ।
ਕਿਉਂਕਿ ਜੀ ਗਰਮੀ ਜ਼ਿਆਦਾ ਹੁੰਦੀ ਆ ਨਾ ਬਾਈ ਜੀ।
ਹਾਂਜੀ, ਬਿਲਕੁਲ, ਕਿਉਂਕਿ ਆਪਦੀ ਹੀਟ ਬਹੁਤ ਜ਼ਿਆਦਾ ਹੁੰਦੀ ਹੈ ਜਾਨਵਰ ਦੀ।
ਬਹੁਤ ਹੁੰਦੀ ਆ ਨਾ।
ਹਾਂਜੀ।
ਤੇ ਮੈਂ ਦੇਖ ਰਿਹਾ ਬਾਈ ਜੀ ਉਹਨਾਂ ਦਾ ਜਿਹੜਾ ਖੁੱਡਾ ਪਾਇਆ ਨਾ, ਮੈਂ ਇਹਨੂੰ ਖੁੱਡਾ ਤਾਂ ਨਹੀਂ ਕਹਿ ਸਕਦਾ ਬਾਈ, ਇਹਨੂੰ ਮੈਂ ਕਹਿ ਲਾ ਕਿ ਨਾ ਬੰਦੇ ਸ਼ਹਿਰਾਂ ਦੇ ਵਿੱਚ ਏਡੇ ਕਮਰੇ 'ਚ ਨਹੀਂ ਰਹਿੰਦੇ, ਉਹ ਜਿੰਨੇ ਵੱਡਾ ਕਮਰਾ ਪੂਰਾ ਯਾਰ ਫੁੱਲ 25 ਬਾਈ 12 ਦਾ ਤਾਂ ਕਬੂਤਰਾਂ ਵਾਸਤੇ ਪਾ ਕੇ ਦਿੱਤਾ।
25 ਬਾਈ 12 ਦਾ ਜੀ।
ਆਪਣੇ ਦੱਸ ਲਾ ਲਓ ਹਿਸਾਬ ਵੀ ਤੁਸੀਂ ਇਹਨੂੰ ਖੁੱਡਾ ਕਹੀਏ ਕਿ ਕੀ ਕਹੀਏ ਇਹਨੂੰ। ਤੇ ਕਮਾਲ ਕੀਤੀ ਪਈ ਆ ਬਾਈ। ਤੇ ਤੁਹਾਡਾ ਧੰਨਵਾਦ ਆ ਨਾ, ਤੁਸੀਂ ਸਾਨੂੰ ਬੇਸ਼ਕੀਮਤੀ ਸਮਾਂ ਦਿੱਤਾ ਤੇ ਸਾਡੇ ਦਰਸ਼ਕਾਂ ਨੂੰ ਵੀ ਕਹਿ ਲਓ ਕਿ ਲਾਜਵਾਬ ਪੰਛੀ ਤੁਸੀਂ ਦਿਖਾਏ।
ਬਿਲਕੁਲ ਜੀ।
ਸੋ ਦਰਸ਼ਕੋ, ਅਗਲੀ ਵਾਰੀ ਫਿਰ ਨਵੀਂ ਗੱਲਬਾਤ ਦੇ ਨਾਲ ਫਿਰ ਰੂਬਰੂ ਹੋਵਾਂਗੇ। ਸਤਿ ਸ੍ਰੀ ਅਕਾਲ।